ਵੀ ਸਮੱਸਿਆ ਹੋਵੇ ਉਹਦੇ ਤਿੰਨ ਤਰੀਕੇ ਹੁੰਦੇ ਨੇ ਤਿੰਨ ਵਜਾ ਹੁੰਦੀਆਂ ਨੇ ਪਹਿਲੀ ਗੱਲ ਕਿ ਚੂਹ ਮਸਲਾ ਹੈ ਇਹ ਮਸਲਾ ਕਿਉਂ ਹੋਇਆ ਹੋਣਾ ਪਾਚੀ ਕਰ ਸਕਦੇ ਐ ਕਿ ਅੱਗੇ ਕੀ ਹੋਣਾ ਚਾਹੀਦਾ ਇਹ ਤਿੰਨ ਗੱਲਾਂ ਨੇ ਕਿਉਂਕਿ ਬਾਕੀ ਖੱਬੇ ਸੱਜੇ ਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਆਪਾਂ ਵੇਖਣਾ ਇਹ ਹੈ ਕਿ ਆਪਾਂ ਇਹਦਾ ਹੱਲ ਕਿਵੇਂ ਕੱਢ ਲੈਣਾ ਨੋ ਡਾਊਟ ਸਾਨੂੰ ਪਿੱਛੇ ਵੀ ਜਾਣਾ ਪੈਂਦਾ ਭੈਣ ਜੀ ਕਿ ਆਪਣਾ ਪਹਿਲਾ ਹੋਇਆ ਕੀ ਸੀ ਕਿਉਂ ਹੋ ਗਿਆ ਛੋਟੀ ਜੀ ਗੱਲਾਂ ਹੋ ਗਈ ਦੀ ਆਪਣੇ ਮੁੰਡੇ ਜਿੰਨੇ ਵੀ ਖੜੇ ਨੇ ਯੰਗਸਟਰ ਮੈਂ ਇਹਨਾਂ ਨੂੰ ਇੱਕ ਬੇਇੱਜ਼ਤੀ ਕਰੂਗਾ ਮੈਂ ਦੁਨੀਆ ਘੁੰਮੀ ਐ ਸਾਰੀ ਦੁਨੀਆ ਦੇ ਗਿਆ ਸ਼ਰਮੈਂ ਇਹੋ ਜੀ ਧਰਤੀ ਇਹੋ ਜੀ ਤੁਹਾਡੇ ਦੇਸ਼ ਚ ਪੰਜਾਬ ਚ ਮੈਂ ਤੁਹਾਨੂੰ ਦਾਵੇ ਨਾਲ ਕਹਿ ਸਕਦਾ ਐ ਇਹੋ ਜੀ ਧਰਤੀ ਦੁਨੀਆਂ ਚ ਕਿਤੇ ਹੋਣੀ ਕਿਤੇ ਨਹੀਂ ਤੇ ਤੁਸੀਂ ਜਿਹਾ ਸੋਨੇ ਵਰਗੀ ਧਰਤੀ ਛੱਡ ਕੇ ਬਾਹਰ ਭੱਜੇ ਜਾਂਦੇ ਹੋ ਤੁਸੀਂ ਬਾਹਰ ਜਾਉਂਗੇ ਜਿਹੜੀ ਜਗ੍ਹਾ ਖਾਲੀ ਕਰੂਗੇ ਕੋਈ ਤਾਂ ਭਰੂਗਾ ਕਿੰਨੇ ਕੁ ਨੂੰ ਰੋਕ ਲਾਂਗੇ ਮੈਨੂੰ ਦੱਸੋ ਤੇ ਜੇ ਤੁਸੀਂ ਦੇ ਰਹੇ ਤਦੱਕੇ ਲਾਜੇ ਹੋਗੇ ਔਰ ਇਹੋ ਦੁੱਖ ਦੀ ਗੱਲ ਨਹੀਂ ਜਲੰਧਰ ਵਾਲਾ ਹੋ ਗਿਆ ਤੁਸੀਂ ਤਾਂ ਫੇਰ ਵੀ ਇੱਥੇ ਉਹ ਨਾ ਗੱਲਾਂ ਕਰ ਰਹੇ ਹੋ ਜਰਾ ਜਲੰਧਰ ਰਲ ਜਾ ਕੇ ਵੇਖੋ ਜਿੰਦਰੇ ਲੱਗੇ ਨੇ ਕਿਆਂ ਕੰਗੀਆਂ ਸੁੰਗੀਆਂ ਪੱਗਾਂ ਜਿਹੜੇ ਪੂਤਾ ਦਾ ਪਿੰਡ ਹੋਵੇ ਜਾਂ ਸ਼ਹਿਰ ਹੋਵੇ ਤੇ ਪਤਾ ਕਿਉਂ ਹੋਇਆ ਇੱਕ ਇੱਕ ਜਵਾਬ ਉਹ ਬਾਹਰ ਚਲੇ ਆ ਗਿਆ ਤੇ ਜਿੰਦਰੇ ਲੱਗਣੇ ਸੋ ਥੋੜਾ ਇੱਥੇ ਰੁਕਣਾ ਰਹਿਣਾ ਜਿੱਥੇ ਨਾ ਉਹ ਜੀ ਜ਼ਮੀਨ ਨਾ ਇਹੋ ਜਿਹਾ ਮੌਸਮ ਨਾ ਇਹੋ ਜਿਹਾ ਕੁਦਰਤਨ ਪਾਣੀ ਤੇ ਫਿਰ ਬਾੜ ਕਿਉਂ ਜਿਆਦਾ ਵੀ ਇਸ ਲਈ ਕਿ ਸਿਸਟਮ ਖੜਾ ਹੋਇਆ ਚ ਸਿਸਟਮ ਕੌਣ ਚਲਾਉਂਦਾ ਅਫੀਸਰ ਅਫੀਸਰਾਂ ਨੂੰ ਕੌਣ ਚਲਾਉਂਦਾ ਸਰਕਾਰ ਤੇ ਸਰਕਾਰ ਚੁਣੀ ਕਿਨੇ ਆ ਆਪਾਂ ਤੇ ਫਿਰ قصوروار ਕੌਣ ਆ ਆਪਾਂ ਇਹ ਜਿਹੜੀ ਚੀਜ਼ ਸ਼ੁਰੂ ਹੁੰਦੀ ਹੈ ਨਾ ਮੈਂ ਤੁਹਾਨੂੰ ਕਹੀ ਜਾਵਾ ਕੌਣ ਦੀ ਗੱਲਤੀ ਉਹਦੀ ਗਲਤੀ ਨਾ ਇਹ ਆਪਣੀ ਗਲਤੀ ਹੈ ਕਿਉਂ ਗਲਤੀ ਹੈ ਕਿਵੇਂ ਗਲਤੀ ਹੈ ਥੋੜਾ ਜਿਹਾ ਉਹ ਵੀ ਖੋਲ ਲੀ ਗਏ ਅਸੀਂ ਬਾਰੇ ਮੁੱਖ ਮੰਤਰੀਆਂ ਦਾ ਨਾਂ ਲੈਂਦੇ ਆ ਆ ਜੀ ਬਾਦਲ ਨੇ ਖਰਾਬ ਕਰਤਾ ਆਮਰਿੰਦਰ ਨੇ ਖਰਾਬ ਕਰਤਾ ਆ ਚੰਨੀ ਨੇ ਤੇ ਆ ਭਗਵੰਤ ਨੇ ਇਹ ਉਤੋ ਟੁੱਟ ਗਏ ਆਪਾਂ ਹੀ ਚੁਣੇ ਹੋਰ ਕਿਹਨੇ ਚੁਣੇ ਹੋਰ ਗਲਤੀ ਕਿੱਥੇ ਕਰਦੇ ਆ ਕਿਤੇ ਵੋਟ ਪਾਉਨੇ ਹੋ ਜਦੋਂ ਕਿਤੇ ਗੱਲ ਕੀ ਕੀ ਲਈ ਤੇਰੀ ਨੀਤੀ ਕੀ ਹੈ ਉਹਨੂੰ ਤਾਂ ਕਹਿ ਦਿੰਦੇ ਆ ਪੈਸੇ ਕਿੰਨੇ ਦੇਵੇਂਗਾ ਸ਼ਰਾਬ ਦੀ ਬੇਟੀ ਆਈ ਕਿ ਨਹੀਂ ਆਈ ਗੱਟੀ ਆਈ ਕਿ ਨਹੀਂ ਆਈ ਇਹਨੇ ਮੇਰਾ ਖਾਣੇਦਾਰ ਦਾ ਕੰਮ ਕਰਾਇਆ ਸੀ ਜੇ ਕਿਤੇ ਇੱਥੋਂ ਬਾਹਰ ਚ ਜੀਏ ਮੈਂ ਜਾਤਾਂ ਮੈਂ ਦਲਤ ਮੈਂ ਹਿੰਦੂ ਵਾ ਸਿੱਖ ਮੈਂ ਸ਼ੂਦਰ ਦੇ ਉੱਤੇ ਵੋਟ ਪਾਈ ਹੈ ਅਬ ਤੁਸੀਂ ਅਮਰੀਕਾ ਚ ਇਲੈਕਸ਼ਨ ਹੋਏ ਸੀ ਕਿਵੇਂ ਹੋਏ ਸੀ ਕਿਵੇਂ ਹੁੰਦੇ ਆ ਅਮਰੀਕਾ ਚ ਇਲੈਕਸ਼ਨ ਅ ਟਰੰਪ ਬਣਿਆ ਪਤਾ ਕਿਵੇਂ ਬਣਿਆ ਦੋ ਜਨੇ ਸੀ ਖੜੇ ਇੱਕ ਟਰੰਪ ਇੱਕ ਕਮਲਾ ਹੈਰਿਸ ਦੋਨਾਂ ਨੇ ਆਪ ਦੀਆਂ ਪਾਲਸੀਆਂ ਦਸੀਆਂ ਅਸੀਂ ਕੀ ਕਰਾਂਗੇ ਕਿਵੇਂ ਕਰਾਂਗੇ ਰੋਡ ਮੈਪ ਦੱਸਿਆ ਕੀ ਇਕਨਮੀ ਐ ਬੈਟਰ ਹੋ ਹੈਲਥ ਹੋ ਬੈਟਰ ਹੋ ਐਜੂਕੇਸ਼ਨ ਐ ਬੈਟਰ ਹੋ ਨੌਕਰੀਆਂ ਐ ਦੇਵਾਂਗੇ ਜਦੋਂ ਬੋਲੇ ਔਰ ਇੱਕ ਵਾਰ ਹੀ ਨਹੀਂ ਤਿੰਨ ਵਾਰੀ ਆਪਸ ਵਿੱਚ ਦੀ ਬਹਿਸ ਕੀਤੀ ਟੀਵੀ ਤੇ ਭਾਗੇ ਕੀਤੀ ਲੋਕਾਂ ਨੇ ਸੋਚਿਆ ਫੇਰ ਵੋਟ ਪਾਈ ਤੇ ਸਾਡੇ ਕਿਵੇਂ ਬੰਦੀ ਐ ਤੁਹਾਨੂੰ ਪਤਾ ਔਰ ਛੱਡੋ ਇਹਨਾਂ ਨੂੰ ਯਾਰ ਆ ਸਾਡੇ ਪੰਚਾਇਤੀ ਇਲੈਕਸ਼ਨ ਹੋਏ ਸੀ ਕਿਵੇਂ ਹੋ ਪੰਚਾਇਤੀ ਇਲੈਕਸ਼ਨ ਦੱਸਿਓ ਕਿਸ ਨੇ ਕਿਹਾ ਹੋਏ ਮੈਂ ਲਾਇਬ੍ਰੇਰੀ ਬਣਾਉਂ ਮੈਂ ਹੈਲਥ ਸੈਂਟਰ ਬਣਾਉਂ ਉਹੀ ਕੰਮ ਆ ਸਾਡੇ ਲਾਵੇਂ ਦਾ ਆ ਫੇਰ ਸ਼ਰਾਬ ਚਾਹ ਸਾਡੇ ਪਿੰਡ ਦਾ 10000 ਦੀ ਵੋਟ ਦਿੱਕੀ ਐ ਤੁਹਾਡੇ ਵੀ ਕੀ ਹੋਣੀ ਐ ਤੁਹਾਡੇ ਵੀ ਆਹੀ ਹੋਇਆ ਹੋਣ ਤੇ ਤੁਸੀਂ ਜਦੋਂ ਪਿੰਡਾਂ ਜਿਹੜੀ ਆਪਾਂ ਸੁਧਰਦੇ ਤਾਂ ਫੇ ਸਾਡੇ ਐਮ ਐਲ ਏ ਐਮ ਪੀ ਏ ਕਿਤੋਂ ਸੁਧਰ ਜਾਂਦੇ ਆ ਜਿਹੜੇ ਤੁਸੀਂ ਕਾਨੂੰਨਾਂ ਦੀ ਮਖੋਡੇ ਵਾਲ ਗੱਲ ਕਰ ਰਹੇ ਹੋ ਜਿਹਦੇ ਨਾਲ ਅਸੀਂ ਟੋਡੇ ਆ ਮਸਲੇ ਨੂੰ ਹੱਲ ਕਰ ਸਕਦੇ ਆ ਇਹ ਕਾਨੂੰਨ ਕਿਹਨੇ ਬਣਾਉਂਦੇ ਆ ਆ ਜੋ ਮੇਰੀ ਭੈਣ ਪਹਿਲਾਂ ਬੋਲ ਕੇ ਗਈ ਉਹਨੇ ਪਾਣੀ ਦੀ ਗੱਲ ਕੀਤੀ ਅਸੀਂ ਪਾਣੀ ਦੀ ਬੜੀ ਪਹਿਲਾਂ ਦੀ ਲੜਾਈ ਲੜ ਰਹੇ ਆ ਪਾਣੀ 'ਚ ਕੀ ਹੋਇਆ ਆ ਉਹਨੇ ਮੈਨੂੰ ਨਾਲ ਵਿੱਚ ਭਾਈ ਸਾਹਿਬ ਨੇ ਦੱਸਿਆ ਤੁਹਾਡੇ ਵੀ ਆ ਗਿਆ ਹੋਣਾ ਪਾਣੀ 'ਚ ਥੱਲੇ ਕੈਂਸਰ ਆ ਗਿਆ ਹੋਣਾ ਕਿੰਨਾ ਕਡੂੰਗਾ ਪਾਣੀ ਕਿੰਨਾ ਥੱਲੇ ਚ ਰਹਿ ਗਿਆ ਇਤਸੋ ਵੀ ਹੋ ਗਿਆ ਪਹਿਲਾਂ ਤਾਂ ਨਹੀਂ ਸੀ 600 ਤੱਕ ਚਲੇ ਆ ਗਏ ਕਈ ਥਾਵਾਂ ਅਸੀਂ ਇੱਧਰ ਅਨੰਦਪੁਰ ਸਾਹਿਬ ਵਾਲ ਸੀ ਪਾਉਂਦੇ ਪਹਿਲਾਂ ਖੁਰਚ ਕੇ ਘਾੜ ਲੈਂਦੇ ਸੀ ਹੁਣ ਉੱਥੇ ਵੀ 100 ਤੱਕ ਚਲੇ ਆ ਗਿਆ ਔਰ ਕਈ ਪਿੰਡਾਂ ਵਿੱਚ 400 ਤੱਕ ਚਲੇ ਆ ਗਿਆ ਕਿਵੇਂ ਗਿਆ ਸਾਡਾ ਨਹਿਰੀ ਪਾਣੀ ਸਾਡੇ ਕੋਲ ਹੀ ਹੈ ਕਿਉਂ ਹੈ ਨਹੀਂ ਕਿਉਂਕਿ ਇਹ ਪਾਣੀ ਦੂਜੇ ਸੂਬਿਆਂ ਨੂੰ ਦੇਤਾ ਕਿਹਨੇ ਦਿੱਤਾ ਸਾਡੀ ਮੁੱਖ ਮੰਤਰੀ ਸੀ ਆ ਰਾਜਸਥਾਨ ਫੀਡਰ ਕਿਵੇਂ ਨਿਕਲ ਗਈ ਕਿੰਨੇ ਸੀ 32 ਐਮਐਫ ਪਾਣੀ ਸੀ ਜ਼ਾਦਾ ਇਹ ਮਾਪਣ ਦਾ ਤਰੀਕਾ ਹੈ 32 ਐਮਐਫ ਅਜ ਤੀਜਾ ਹਿੱਸਾ ਬਾਕੀ ਹੈ 11 ਐਮਐਫ ਅਰੇ ਸਾਡੇ ਮੁੱਖ ਮੰਤਰੀਆਂ ਨੇ ਦਿੱਤਾ ਤੁਸੀਂ ਬੋਲੋ ਕਿਤੇ ਤੁਸੀਂ ਆਪਦੇ ਐਮਐਲਏ ਨੂੰ ਇਹਦੇ ਕਰਕੇ ਵੋਟ ਪਾਈ ਔਰ ਤੁਸੀਂ ਐਮਐਲਏ ਨੂੰ ਆਣੇ ਕੀ ਹੈ ਸਾਡੇ ਕੋ ਤੇ ਆ ਜੀ ਸਾਡੇ ਵਿਆਹ ਤੇ ਆ ਜੀ ਸ਼ਗਨ ਦੇ ਜੀ ਗੱਲ ਖਤਮ ਉਹ ਇਹ ਉਹਦਾ ਗੰਮ ਹੈ ਉਹ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੈ ਮਤਲਬ ਛੋਟਾ ਮੁੰਤਾ ਅਸੈਂਬਲੀ ਚ ਰੱਖੂ ਜਾ ਕੇ ਕਦੇ ਉਹ ਪੁੱਛਿਆ ਕੀ ਕੀਤਾ ਤੂੰ ਉੱਥੇ ਜਾ ਕੇ ਔਰ ਜਿਹੜਾ ਬੰਦਾ ਤੁਹਾਡੀ ਕੌਨਸਟੀਟਿਊਐਂਸੀ ਚ 10 ਕਰੋੜ ਲਾ ਰਿਹਾ 7 ਕਰੋੜ ਲਾ ਰਿਹਾ ਕੋਲੂ ਵਾਹ ਮੈਂ ਕਿਉਂ ਤੁਹਾਡੀ ਸੇਵਾ ਕਰੂੰਗਾ ਉਹ ਲੁੱਟੂਗਾ 11 ਕਰੋੜ ਨਾਲ ਸਿੱਖੀ ਸੇਵਾ ਕਰਦਾ ਕਿਹੜੇ ਵਹਿਮ ਚੋਣ ਯਾਰ ਜਿਹੜਾ ਸਰਪੰਚ ਗਾਲੀ ਤੇ 50 ਲੱਖ ਲਾ ਕੇ ਬਣਿਆ ਗਰੰਟਾ ਹੀ ਖਾਊਗਾ ਸੋਹਣ ਸਰਪੰਚ ਸਾਹਿਬ ਮੈਂ ਪੁਰਾਣੇ ਕਰ ਕਿ ਤੁਸੀਂ ਕਿੱਥੇ ਆ ਕਿਵੇਂ ਚੱਲਦੀ ਐ ਸਰਕਾਰ ਨਾਲ ਕਿਹੜਾ ਐਸਪੀ ਲਾਦਾ ਟੀਸੀ ਲਾਦਾ ਇਹਦੇ ਨਾਲ ਨਹੀਂ ਚੱਲਦੀ ਸਰਕਾਰਾਂ ਚਲਦੀਆਂ ਨੇ ਨੀਤੀਆਂ ਨਾਲ ਔਰ ਨੀਤੀਆਂ ਬਣਾਉਂਦੀਆਂ ਨੇ ਪਾਰਟੀਆਂ ਔਰ ਤੁਹਾਨੂੰ ਦੱਸਦੀਆਂ ਨੇ ਫਿਰ ਤੁਸੀਂ ਮਤਨ ਕਰੋ ਕਦੇ ਸਾਡੀਆਂ ਸਰਕਾਰਾਂ ਨੇ ਨੀਤੀਆਂ ਬਣਾਈਆਂ ਨੇ ਆ ਜਿਹੜਾ ਤੁਹਾਡੇ ਮਸਲਾ ਇੱਥੇ ਆ Rajasthan ਚਲੇ ਜਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਬਾਹਰ ਦਾ ਬੰਦਾ 1965 ਦਾ ਕਾਨੂੰਨ ਹੈ ਆ ਹਿਮਾਚਲ ਪ੍ਰਦੇਸ਼ ਬਾਹਰ ਦਾ ਬੰਦਾ ਨੌਕਰੀ ਲੈ ਕੇ ਵਖਾਵੇ 1972 ਜਿਕਰ ਹੋਣ ਬਣਿਆ ਬੌਨਫਾਈਡ ਟੋਟਾ ਮਸਲੇ ਦਾ ਹੱਲ ਇੱਕੋ ਤਰੀਕਾ ਹੈ ਜਿਹੜਾ ਅਸੀਂ ਕਾਨੂੰਨ ਪੜਾ ਕੇ ਇੰਚ ਗੁਰਪਰੀ ਤੋਂ ਰਾਹ ਨੂੰ ਭੇਜਿਆ ਵੀ ਸੀ ਬੌਮੀ ਸੇਲ ਦਾ ਖਾਨੂੰ ਡੋਮਿਸાઇલ ਕੀ ਹੁੰਦਾ ਜੋ ਇੱਕ ਤੋਂ ਬਾਅਦ ਮੂਲ ਨਿਵਾਸੀ ਹੋਵੇ ਜਿਹੜਾ ਮੂਲ ਨਿਵਾਸੀ ਹੋਵੇ ਉਹ ਨੂੰ ਸੌਂਤਾਂ ਮਿਲ ਨਾ ਕਿ ਹਰ ਇੱਕ ਨੂੰ ਸੋ ਉਹ ਗੱਲਾਂ ਸਰਕਾਰਾਂ ਦੇ ਕਰਨੀਆਂ ਹੁੰਦੀ ਹੈ ਉਹਨਾਂ ਦੇ ਬਿੱਲ ਬੰਨੇ ਹੁੰਦੇ ਪਾਸ ਹੋ ਰਹੇ ਹੁੰਦੇ ਆ ਤੁਸੀਂ ਕਿਤੇ ਗੌਰ ਹੀ ਨਹੀਂ ਕੀਤੀ ਆ ਲੀਡਰ ਜੇ ਮੈਨੂੰ ਮਿਲਦਾ ਰਹਿੰਦੇ ਨੇ ਗੱਲ ਪਤਾ ਕੀ ਹੁੰਦੀ ਆ ਆ ਤਾਂ ਬੋਲੀ ਜਾਓ ਤੁਸੀਂ ਬੋਲਣਾ ਤਾਂ ਲੱਗੇ ਰੋ ਇਹਨਾਂ ਗੱਲਾਂ ਤੇ ਵੋਟ ਥੋੜੀ ਪੈਂਦੀ ਆ ਜਾ ਕੇ ਧਰਮੇ ਲਾਣਾ ਕਰੋ ਜਦੋਂ ਵੋਟਾਂ ਲੈਣੀਆਂ ਹੋਈਆਂ ਅਸੀਂ ਛਰਾਬ ਦੀਆਂ ਪੇਟੀਆਂ ਲੈ ਜਾਵਾਂਗੇ ਉਥੋਂ ਦੇ ਲੋਕਲ ਚਿੱਕਰ ਚੌਧਰੀ ਫੜਾਂਗੇ ਉਟਾ ਲਗਾਏ ਕਲਕਤਕ ਇਹ ਹੁੰਦਾ ਸਾਰਾ ਕੁਝ ਆ ਮੈਂ ਤੇ ਲੱਖਾਂ ਕਦੂ ਦੇ ਤੁਰੇ ਫਿਰਦੇ ਸਾਡੇ ਸਾਰੇ ਬੰਦੇ ਬਾਕੀ ਟੀਮ ਤੁਰੇ ਫਿਰਦੀ ਐ ਸਿਰਫ ਇੱਕ ਗੱਲ ਕਰਕੇ ਕਿ ਨਾ ਇੱਥੇ ਲੀਟਰ ਰਹੇ ਨਾ ਬਿਜ਼ਨਸ ਰਹੇ ਜੇ ਪੰਜਾਬ ਹੀ ਨਾ ਰਿਹਾ ਤਾਂ ਤੇ ਪੰਜਾਬ ਕੀ ਦੇਣਾ ਛੋਟੇ ਨਾਲ ਤੇ ਛੋਟੇ ਜੋ ਸਾਰੇ ਸਾਡੇ ਜੈਂਗਸਟਰ ਬਾਹਰ ਚੱਲ ਲੈਨੇ ਤੇ ਇੱਕ ਹੋਰ ਜੇ ਟੀ ਲਿਮਿਟੇਸ਼ਨ ਹੋਣਾ ਆਲੀ ਆ ਜੀਪੀ ਮਿਲੀਟੇਸ਼ਨ ਪਤਾ ਕੀ ਹੈ ਸੀਟਾਂ ਵਧਨ ਗਿਆ ਔਰ ਜਿੰਮਟੀ ਕਰੀ ਹੋਗੀ ਕਿ ਤੁਹਾਡੀ ਪਾਪੂਲੇਸ਼ਨ ਕਿੰਨੀ ਹੈ ਸਾਡੀ ਵਧਨ ਦੀ ਬਜਾਇ ਕੱਢੀ ਪਾਈ ਹੈ ਤੇ ਅੱਜ ਕੱਲ ਕਾਦੇ ਨਾਲ ਫੈਸਲੇ ਹੁੰਦੇ ਨੇ ਸਿਰਾਂ ਦੀ ਗੰਕੀ ਨਾ ਸਿਰ ਦੇਣ ਦੀ ਲੋੜ ਨਹੀਂ ਆ ਜਾਈ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਲੜਨਾ ਵੀ ਕਿ ਲੜਨਾ ਪਰ ਪਿੰਡ ਦੇ ਮਾਮਲੇ 'ਚ ਇਕੱਠੇ ਹੋ ਜੋ ਇਲਾਕੇ ਦੇ ਮਾਮਲੇ 'ਚ ਇਕੱਠੇ ਹੋ ਜੋ ਪੰਜਾਬ ਦੇ ਮਾਮਲੇ 'ਚ ਇਕੱਠੇ ਹੋ ਜੋ ਇਕੱਠੇ ਹੀ ਹੋਣਾ ਹੈ ਹੁਣ ਜੇ ਅਸੀਂ ਕੋਈ ਜੱਦੋਂ ਤੇਰਵੀਂ ਚੀਜ਼ ਨਹੀਂ ਮੰਗ ਰਹੇ ਅਸੀਂ ਕਹਿ ਰਹੇ ਆ ਜਿਹੜਾ ਕਾਨੂੰ ਬਾਕੀ ਸੂਬਿਆਂ 'ਚ ਉਹ ਸਾਡੇ ਕਿਉਂ ਨਹੀਂ ਹੋ ਸਕਦਾ ਉਹ ਕਾਨੂੰਨ ਆਪਾਂ ਬੜੋ ਆਵੇਂ ਉਹ ਕਾਨੂੰਨ ਕਿਵੇਂ ਬਣਾਵਾਂਗੇ ਔਰ ਤੁਹਾਡਾ ਤਾਂ ਇਕੱਠੇ ਹੋਵੇ ਤਾਂ ਨਹੀਂ ਬਣਾ ਸਕਦਾ ਕਾਨੂੰਨ ਤਾਂ ਪੰਜਾਬ ਦੀ ਐਸੈਂਬਲੀ ਚ ਬੰਨ੍ਹ ਹੈ ਉਹਦੇ ਲਈ ਪੰਜਾਬ ਨੂੰ ਇਕੱਠਾ ਕਰਨਾ ਪਊਗਾ ਉਹਦੇ ਲਈ ਅਸੀਂ ਤੁਰੇ ਫਿਰਦੇ ਆ ਕਿਤੇ ਐਸਪੈਂਡ ਕਿਤੇ ਹੋਰ ਸਪੈਂਡ ਕਿਤੇ ਹੋਰ ਚੈਰ ਇਸ ਕਰਕੇ ਤੁਰੇ ਫਿਰਦੇ ਆ ਪਰ ਉਹਦੇ ਲਈ ਖੋਲੂ ਵੀ ਉੱਠਣਾ ਪਊਗਾ ਔਰ ਉੱਠੰਦਾ ਵੀ ਮੈਂ ਤਰੀਕਾ ਦੱਸ ਦਿਆਂ ਇੱਕ ਗੱਲ ਧਿਆਨ ਚ ਰੱਖਿਓ ਜੇ ਬਹੁਤ ਜ਼ਰੂਰੀ ਹੈ ਆਪਾਂ ਕੋਈ ਵੀ ਹਰਕਤ ਜਦ ਕੋਈ ਵੀ ਆਉਦਾ ਐਕਸ਼ਨ ਮੈਂ ਗੁਰਪ੍ਰੀਤ ਨੂੰ ਵੀ ਕਿਹਾ ਸੀ ਫੋਨ ਵੀ ਕਹਿ ਰਿਹਾ ਕੋਈ ਇਹੋ ਜਿਹਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲੇ ਸਾਨੂੰ ਕੱਲੇ ਕਰ ਸਕਣ ਕਾਰਨਰ ਕਰ ਸਕਣ ਦੋ ਤਿੰਨ ਚੀਜ਼ਾਂ ਜ਼ਰੂਰੀ ਨੇ ਮੈਂ ਸਰਪੰਚ ਸਾਹਿਬ ਤੋਂ ਹੀ ਪੁੱਛੀਆਂ ਨੇ ਜਦੋਂ ਵੀ ਕੋਈ ਫੈਕਟਰੀ ਲੱਗਦੀ ਹੈ ਉਹਦੇ ਚੱਕ ਪਬਲਿਕ ਹੀアリング ਹੁੰਦੀ ਹੈ ਪਬਲਿਕ ਹੀアリング ਕਹਿੰਦੇ ਆ ਕਿ ਜਿੱਥੇ ਵੀ ਲਾਉਣੀ ਹੋਵੇ ਫੈਕਟਰੀ ਉਥੋਂ ਦੇ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ कोरोना ਤੋਂ ਪੁੱਛਿਆ ਜਾਂਦਾ ਹੈ ਕਿ ਭਾਈ ਆਹ ਚੀਜ਼ ਬਣਨ ਜਾ ਰਹੀ ਹੈ ਤੁਹਾਨੂੰ ਮਨਜ਼ੂਰ ਹੈ ਉਹਦੇ ਪਬਲਿਕ ਹੀਰਿੰਗ ਹੋਈ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਹੋਈ ਹੈ ਹੌਣ ਬੰਦੇ ਗਏ ਸੀ ਟੋਟੇ ਜੋ ਕਿਸੇ ਨੇ ਇਤਰਾਜ਼ ਕੀਤਾ ਉਹਨੂੰ ਕਿਉਂ ਨਹੀਂ ਕੀਤਾ ਚੱਲੋ ਹੋ ਗਿਆ ਇੱਕ ਲੇਬਰਰ ਹੁੰਦੇ ਨੇ ਲੇਬਰਰਾਂ ਦੇ ਵਿੱਚ ਹੁੰਦਾ ਕਿ ਜੇ ਕੋਈ ਫੈਕਟਰੀ ਲੱਗੀ ਹੈ ਤਾਂ ਲੋਕਲ ਬੰਦਿਆ ਨੂੰ ਨੌਕਰੀ ਦਿੱਤੀ ਜਾਊਗੀ ਜ਼ਿਆਦਾਤਰ ਲੋਕਲ ਬੰਦਿਆ ਨੂੰ এমਪਲੋਇਮੈਂਟ ਦਿੱਤੀ ਜਾਊਗੀ ਕੀ ਉਹ ਪੁੱਛਿਆ ਕਿਸੇ ਨੇ ਉਦੋਂ ਨਹੀਂ ਪੁੱਛਿਆ ਇਹ ਗਲਤੀਆਂ ਨੇ ਸਾਡੀਆਂ ਹੁਣ ਇਹਨਾਂ ਨੂੰ ਸੁਧਾਰੀਏ ਕਿਵੇਂ ਇਹ ਅਗਲੀ ਗੱਲ ਹੈ ਹੁਣ ਉਹਦੀ ਥੋੜੀ ਪਬਲਿਕ ਹੀਅਰਿੰਗ ਕਢਾਵਾਂਗੇ ਇਹ ਆਰਟੀਆਈ ਪਾ ਕੇ ਕਢਾਵਾਂਗੇ ਚਾਹੇ ਇਹਨਾਂ ਦਾ ਜੋ ਵੀ ਕਾਨੂੰਨ ਹੁੰਦਾ ਵਕੀਲਾਂ ਨੂੰ ਲੈ ਕੇ ਉਹ ਕਢਾਵਾਂਗੇ ਐਪਲੀਕੇਸ਼ਨ ਥੋੜੀ ਹੋਊਗੀ ਸਰਪੰਚ ਸਾਫ ਸਾਰੇ ਇਲਾਕੇ ਦੀ ਉਹਦੇ ਵਿੱਚ ਕੀ ਕਮਿਟ ਕੀਤਾ ਗਿਆ ਉਹ ਕੱਟਾਂਗੇ ਕਿਉਂਕਿ ਇਹ ਹਾਈ ਕੋਰਟ ਦਾ ਇੱਕ ਆਰਡਰ ਹੈ ਕਿ ਤੁਸੀਂ ਕਿਸੇ ਵੀ ਬੰਦੇ ਦੇ ਫੰਡਮੈਂਟਲ ਰਾਈਟ ਫੰਡਮੈਂਟਲ ਹੰਦੇ ਜਿਹੜੇ ਮੂਲ ਅਧਿਕਾਰ ਹੋ ਥੋਡੇ ਉਹਨਾਂ ਨੂੰ ਤੁਸੀਂ ਤੰਗ ਨਹੀਂ ਕਰ ਸਕਦੇ ਆਪਣੇ ਦੇਸ਼ ਵਿੱਚ ਕੋਈ ਵੀ ਬੰਦਾ ਕਿਤੇ ਵੀ ਜਾ ਕੇ ਨੌਕਰੀ ਲੈ ਸਕਦਾ ਹੈ ਲੇਕਿਨ ਇਹਦੇ ਨਾਲ ਦਾ ਤੁਸੀਂ ਆਪ ਦੇ ਅਧਿਕਾਰ ਦਾ ਇਸਤੇਮਾਲ ਕਰਕੇ ਦੂਜੇ ਦੇ ਅਧਿਕਾਰ ਖਤਮ ਨਹੀਂ ਕਰ ਸਕਦੇ ਜੇ ਇਥੋਂ ਦਾ ਕਲਚਰ ਜਿਵੇਂ ਕਿ ਆ ਕੁੰਬੜਾ ਪੰਡਾ ਇੱਕ ਮੁਹੱਲੇ ਚ ਉੱਥੇ ਦੋ ਮੁੰਡਿਆਂ ਦਾ ਕਤਲ ਹੋ ਗਿਆ ਸੀ ਪੰਜਾਬੀ ਮੁੰਡਿਆਂ ਵਾ ਇੱਕ ਐਸੀ ਮੁੰਡਾ ਸੀ ਗਲਤ ਪਰਿਵਾਰ ਚੋਂ ਇੱਕ ਬੀਸੀ ਸੀਗਾ ਬੈਕਵਰਡ ਕਲਾਸ ਚੋਂ ਔਰ ਮਾਰਿਆ ਸੀ ਪਰਵਾਸੀਆਂ ਨੇ ਉੱਥੇ ਰੱਖ ਕੇ ਹੜਤਾਲ ਹੋਈ ਸੀ ਸੜਕਾਂ ਬੰਦ ਕੀਤੀਆਂ ਸੀ ਅਸੀਂ ਸੀ ਉਹਦੇ ਚ ਔਰ ਫੇਰ ਉਥੋਂ ਦੀ ਪੁਲਿਸ ਆਈ ਇਕ ਸਮਝ ਉਤਆ ਹੋਇਆ ਸਾਰੇ ਟੀਵੀਾਂ 'ਚ ਚੱਲਿਆ ਸੀ ਉਹ ਜਿਹਦੇ 'ਚ ਮੈਂ ਹੀ ਖੜ ਕੇ ਗੱਲ ਕਹੀ ਸੀ ਉਹਨਾਂ ਨੂੰ ਕਿ ਇੰਨਾ ਬੰਦਿਆਂ ਦੀ ਜਿਹੜੇ ਬਾਹਰੋਂ ਆਉਂਦੇ ਨੇ ਇਹਨਾਂ ਦੀ ਵੈਰੀਫਿਕੇਸ਼ਨ ਇਹਨਾਂ ਦੇ origignal ਡਾਕੂਮੈਂਟ ਦੀ ਹੋਵੇ ਦੱਸਦੇ ਹੋਈ ਕੀ ਹੁੰਦੀ ਹੈ ਵੈਰੀਫਿਕੇਸ਼ਨ ਹੁੰਦੀ ਜਦੋਂ ਵੀ ਕੋਈ ਬਾਹਰੋਂ ਦਾ ਬੰਦਾ ਆਉਂਦਾ ਹੈ ਤਾ ਉਹ ਦੱਸਦਾ ਆ ਕਿ ਆਪ ਦਾ ਕਾਰਡ ਜਮ੍ਹਾਂ ਕਰਾਉਂਦਾ ਜੇ ਨਹੀਂ ਕਰਾ ਰਿਆ ਤੋ ਗੈਰਕਾਨੂੰਨੀ ਹੈ ਔਰ ਜਿਹਨੇ ਬੜੇ ਲਿਓ ਕੰਮ ਕਰ ਰਿਹਾ ਉਹਦੀ ਕਯੂ ਕੀ ਹੈ ਇਹ ਕਿ ਚਾਹ ਕੇ ਉਥੇ ਡਾਕੂਮੈਂਟ ਦੇਵੇ ਕਿ ਕਿਥੋਂ ਆਇਆ ਕਿਥੋਂ ਨਾਲ ਆਇਆ ਕੋਈ ਆਰਾ ਵਗੈਰਾ ਵਗੈਰਾ ਅਸੀਂ ਕਿਹਾ ਸੀ ਕਿ ਪੰਜਾਬ ਦੇ ਡਾਕੂਮੈਂਟ ਦੀ ਨਹੀਂ ਹੋਣੀ ਚਾਹੀਦੀ ਇਹ ਉਹਨਾਂ ਦੇ origignal ਇਹ ਜਿੱਥੋਂ ਦੇ ਵੀ ਨੇ ਉਥੋਂ ਦੀ ਹੋਵੇ ਕਿਉਂਕਿ ਇਹਦੇ 'ਚ ਕਮਸਲਾ ਬਹੁਤ ਵੱਡਾ ਕੱਲ ਕੱਲ ਜਾਂ ਪਰਸੋ ਹੈ ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਕਿਉਂ ਗਿਆ ਕਿ ਬਾਹਰ ਨੇ ਬੰਦਿਆਂ ਲਈ ਸਾਡੇ ਦਰਵਾਜ਼ੇ ਖੁੱਲੇ ਲਿੰਕੇ ਖੈਰੋ ਦੇਸ਼ ਤੇ ਲੈਵਲ ਦਾ ਮਸਲਾ ਹੈ ਪਰ ਇੱਕ ਗੱਲ ਵਾਰ-ਵਾਰ ਕਹੀ ਜਾ ਰਹੀ ਹੈ ਕਿ ਰੋਹਿੰਗੀਏ ਆ ਗਏ ਬੰਗਲਾਦੇਸ਼ੀ ਆ ਗਏ ਉਰੂਪਰ ਗੁਜਰ ਆ ਗਏ ਟਕੀਏ ਮਸਲਾ ਪੰਜਾਬ ਨਾਲ ਨਹੀਂ ਹੈ ਆਸ਼ੀਆ ਪਰੌਲ ਕਿੰਨੇ ਆ ਗਏ ਰੱਪੜਨ ਕਿੰਨੇ ਆ ਗਏ ਸੋ ਜਿਹੜੀ ਚੀਜ਼ ਦਿੱਲੀ ਚ ਹੋ ਰਹੀ ਗਲਤ ਉਹ ਪੰਜਾਬ ਚ ਵੀ ਤਾਂ ਗਲਤ ਹੈ ਪਰ ਇਹ ਗੱਲ ਕਿਵੇਂ ਹੋਊਗੀ ਰੌਲਾ ਪਾ ਕੇ ਨਹੀਂ ਹੋਊਗੀ ਜਿਵੇਂ ਤੁਸੀਂ ਪੰਚਾਇਤਾਂ ਦਾ ਮਤਾ ਪਾਇਆ ਮੈਂ ਸਰਪੰਚ ਸਾਹਿਬ ਨੂੰ ਤੁਹਾਡੇ ਦੱਸ ਕੇ ਵੀ ਜਾਊਂਗਾ ਕਿ ਮਤੇ ਪਾ ਕੇ ਇੱਕ ਸਿਸਟਮ ਬਣਾਇਆ ਗਿਆ ਜਿਵੇਂ ਸਰਪੰਚ ਹੈ ਸਰਪੰਚ ਕੀ ਹੁੰਦਾ ਕਿ ਪਿੰਡ ਸਾਰਾ ਨਾ ਜਾਵੇ ਪੰਚਾਇਤ ਚਲੀ ਜਾਵੇ ਉਸੇ ਤਰ੍ਹਾਂ ਕੌਂਸਟੀਟਿਊਸੀ ਸਾਰੀ ਨਾ ਜਾਵੇ ਐਮਐਲਏ ਜਾਵੇ ਐ ਐਮਪੀਐਸ ਦੋਨਾਂ ਨੂੰ ਤੁਸੀਂ ਮਤੇ ਪਾ ਕੇ ਦਿਓ ਔਰ ਉੱਥੇ ਹੀ ਖੜ ਕੇ ਜਦੋਂ ਮਤੇ ਧਿਰੂਗੇ ਆ ਤਾਂ ਵੀਡੀਓ ਪਾ ਕੇ ਭਾਈ ਹੋ ਜੇ ਅਸੀਂ ਵੀ ਪਾਵਾਂਗੇ ਉਹ ਇਹਨਾਂ ਦਾ ਕੀ ਹਲ ਕੱਢਦੇ ਨੇ ਅਸੀਂ 13 ਅਪ੍ਰੈਲ ਨੂੰ ਸੱਖੀ ਰਤੰਦਮਾ ਸਾਹਿਬ ਇਹ ਜਿਹੜਾ ਅਸੀਂ ਡੋਮੀ ਸੇਲ ਦਾ ਕਾਨੂੰਨ ਕਹਿ ਰਿਹਾ ਬਣਾਉਣ ਲਈ ਕਿਉਂਕਿ ਹੁਣ ਸਾਡਾ ਬਹੁਤ ਹੀ ਲਚਕਦਾਰ ਕਿਸਮ ਦਾ ਕਾਨੂੰਨ ਹੈ ਜਿਹੜਾ ਮਰਜ਼ੀ ਬਹੁਤ ਆ ਜਾਵੇ ਕੋਈ ਮਰਜ਼ੀ ਨੌਕਰੀ ਲਈ ਜਾਵੇ ਚਾਕੇ ਰਾਜਸਥਾਨ ਚ ਕੀ ਹੈ ਆ ਹਿਮਾਚਲ ਚ ਕੀ ਹੈ ਸਾਉਥਰਨ ਸਟੇਟ ਚ ਕੀ ਐ ਈਸਟਰਨ ਸਟੇਟ ਚ ਕੀ ਐ ਤੁਹਾਡੇ ਕਿਉਂ ਨਹੀਂ ਬਣ ਸਕਦਾ ਪਰ ਕੀ ਕਰੀਏ ਸਾਡੇ ਮੁੱਖ ਮੰਤਰੀ ਐ ਇਹੋ ਜੇ ਸੀ ਅਸੀਂ ਪੁੱਛਿਆ ਲਈ ਸੋ ਹੁਣ ਲੋੜ ਆ ਸਾਨੂੰ ਇਹ ਜਾ ਕੇ ਨਾ ਦੋਨ ਕਿਉਂ ਜੇ ਕਰਿਓ ਜੇ ਔਰ 13 ਅਪ੍ਰੈਲ ਨੂੰ ਦੰਦਵਾ ਸਾਫੀ ਆਇਓ ਜੇ ਉੱਥੇ ਆਪਾਂ ਇਹ ਕਾਨੂੰਨ ਪਾਸ ਕਰਕੇ ਪੰਜਾਬੀਆਂ ਦੀ ਪੂਰਾ ਫਤਵਾ ਲੈ ਕੇ ਇਸ ਗਵਰਨਮੈਂਟ ਨੂੰ ਕਹਣਾ ਇਹਨੂੰ ਪਾਸ ਕਰੋ ਜੇ ਨਹੀਂ ਕਰਦੇ ਤਾਂ ਜਾਓ

ਸਾਡੀ ਕਿਉਂ ਨਹੀਂ ਦੀ ਪੰਜਾਬੀਆਂ ਦੀ ਰਿਜ਼ਰਵੇਸ਼ਨ ਕਿਉਂ ਨਹੀਂ ਦੀ ਆ ਤੁਹਾਡੇ ਇੱਥੇ ਪੰਜਾਬ ਕੁਲ ਸਿੱਖਿਆ ਬੋਰਡ ਹੈ ਨਾ ਤੇ ਪੰਜਾਬ ਦੀਆਂ ਨੌਕਰੀਆਂ ਇੰਗਲਿਸ਼ ਨਾਲ ਜੋੜੀਆਂ ਆ ਆ ਮੁੰਡੇ ਵਿਚਾਰੇ ਬਾਹਰ ਕਿਉਂ ਜਾਂਦੇ ਆ ਆਪਣੇ ਪਿੰਡਾਂ 'ਚ ਮੁੰਡੇ ਹੁੰਦੇ ਆ ਜਿਹੜੇ ਟਰੈਕਟਰ ਵੀ ਸਹੀ ਕਰ ਲੈਂਦੇ ਆ ਟੈਲੀਵਿਜ਼ਨ ਵੀ ਸਹੀ ਕਰ ਲੈਂਦੇ ਆ ਇੰਜੀਨੀਅਰ ਨਹੀਂ ਬਣ ਸਕਦੇ ਪਰ ਪਤਾ ਕਿਉਂ ਕਿਉਂਕਿ ਨੌਨ ਮੈਡੀਕਲ ਇੰਗਲਿਸ਼ 'ਚ ਅਸਲੀ ਐਡਮਿਸ਼ਨ ਮਿਲਦੀ ਨਹੀਂ ਟੈਕਨੀਕਲ ਸਕਿੱਲ ਤੇ ਲੈਂਗੁਏਜ ਦਾ ਸਕਿੱਲ ਦੋ ਅੱਤ ਗੱਲਾਂ ਨੇ ਤੇ ਪੰਜਾਬੀ ਪੜ੍ਹ ਕੇ ਇੰਜੀਨੀਅਰ ਕੌਣ ਬਣ ਸਕਦਾ ਕੰਸੇ ਕੰਮ ਪੰਜਾਬ ਦੀ ਨੌਕਰੀ ਤਾਂ ਪੰਜਾਬੀ ਚ ਹੋਵੇ ਤੁਸੀਂ ਹੋਰ ਉੱਠੇ ਕਿਉਂ ਕਿਉਂਕਿ ਤੁਹਾਡੇ ਸਿਰ ਤੇ ਬਲ ਹੈ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਦੁਨੀਆ ਚ ਵਸਦੇ ਪੰਜਾਬੀਓ ਹੱਥ ਜੋੜ ਕੇ ਕਹੂੰਗਾ ਕਿ ਜਦੋਂ ਤੁਹਾਡੇ ਸਿਰ ਤੇ ਬਣੀ ਉਹ ਦੁਨੀਆ ਨੂੰ ਫੁੰਗੇ ਜਾਂ ਪੈਲਾ ਫੁੰਗੇ ਇਹ ਸਾਡਾ ਉਹ ਖਿੱਤਾ ਹੈ ਕਿ ਕਿਸੇ ਦੇ ਘਰ ਲੱਗੀ ਅੱਗ ਆਪਾਂ ਪਹਿਲਾਂ ਬੁਝਾਉਂਦੇ ਸੀ ਕਿ ਮੇਰੇ ਘਰ ਨਾ ਆ ਜੇ ਹੁਣ ਅਸੀਂ ਆਣੇ ਮੈਂ ਕੀ ਲੈਣਾ ਹੈ ਮੈਂ ਕੀ ਲੈਣਾ ਹੈ ਅਸੀਂ ਪਿੰਡ ਪਿੰਡ ਆਹੀ ਗੱਲ ਕਹਿ ਰਿਹਾ ਕਿ ਇੱਕ ਦੂਜੇ ਨਾਲ ਜੁੜੋ ਜੇ ਅਨੰਦਪੁਰ ਸਾਹਿਬ ਮਸਲਾ ਹੋ ਰਿਹਾ ਜੇ ਤਾਂ ਤੁਸੀਂ ਆਓ ਥੋੜੇ ਮਸਲਾ ਹੋ ਰਿਹਾ ਤਾਂ ਮੁਕਤਸਰ ਸਾਹਿਬ ਆ ਲਿਓ ਜਦੋਂ ਆਪਾਂ ਇੱਕ ਦੂਜੇ ਨਾਲ ਜੁੜ ਗਏ ਤਾਂ ਮਜਾਲੀ ਨਦੀ ਦੇ ਇੱਕ ਸ਼ਬਦ ਵੀ ਹਟ ਕਰ ਜਾ ਇਜਾ ਨਾ ਜੁੜੋ ਆ ਮੇਰੇ ਵਰਗੇ ਨੂੰ ਫੜ ਕੇ ਮਾਰ ਦੇ ਅੰਦਰ ਗੱਲਾਂ ਰੋਲ ਫੁੱਲ ਜਾਣਗੀਆਂ ਤੁਸੀਂ ਕੱਲਾ ਜਾ ਕੇ ਵੇਖੋ ਖਾਨੇਦਾਰ ਕੋਲੇ ਇੱਕ ਬੰਦਾ ਜਾ ਕੇ ਵੇਖ ਲੈ ਕੀ ਬਰੂਗਾ ਵੇਖਾਂ ਇਕੱਠੇ ਹੋ ਕੇ ਜਾਊਗਾ ਕੀ ਬੋਲੂਗਾ ਅਨਸ਼ੇ ਦਾ ਰੋਵਾ ਭਾਇਆ ਇਹਨਾਂ ਨੇ ਨਸ਼ਾ ਮੈਂ ਵੀ ਆਣਾ ਬਹੁਤ ਨਸ਼ਾ ਹੈ ਤੇ ਨਸ਼ਾ ਕਿਵੇਂ ਆ ਭਾਈ ਸਾਰੇ ਪਿੰਡ ਨੂੰ ਪਤਾ ਹੁੰਦਾ ਕੌਣ ਵੇਚ ਰਿਹਾ ਠਡਾਲੇਦਾਰ ਨੂੰ ਪਤਾ ਨਹੀਂ ਕੌਣ ਵੇਚ ਰਿਹਾ ਇਸ ਡਿਸਟ੍ਰਿਕਟ ਦੇ ਐਸਐਸਪੀ ਨੂੰ ਪਤਾ ਨਹੀਂ ਕੌਣ ਵੇਚ ਰਿਹਾ ਪਤਾ ਅਸੀਂ ਇੱਕੋ ਗੱਲ ਕਹੀ ਹੈ ਸਰਕਾਰ ਨੂੰ ਕਿ ਜ਼ਿੰਮੇਵਾਰ ਬਣਾਓ ਜੇ ਤੁਹਾਡੇ ਠਾਣੇ ਵੇਚ ਰਿਹਾ ਤੁਹਾਡੇ ਖਿਲਾਫ ਇੱਕ ਵਾਰੀ ਸ਼ਿਕਾਇਤ ਹੋਈ ਵਰਨਿੰਗ ਦਿਓ ਦੂਜੀ ਵਾਰੀ ਹੋਈ ਸਸਪੈਂਡ ਕਰੋ ਔਰ ਐਂਗ ਐਸਐਸਪੀ ਰੋਲ ਕਰੋ ਮੈਂ ਤੁਹਾਨੂੰ ਸਮਝਾ ਰਿਹਾ ਹਾਂ ਇੱਕ ਮਹੀਨੇ ਚ ਬੰਦੋ ਜੋ ਨਸ਼ਾ ਪਰ ਇਹ ਕੀ ਕਰ ਰਹੇ ਨੇ ਪਲਟੋ ਚਰ ਲੈ ਗਿਆ ਇੱਧਰ ਕਮਾ ਲਿਆ ਉਹਨੇ ਵਿਚਾਰੇ ਨੇ ਕਿਸੇ ਦੇ ਵਿੱਚ ਆ ਉਹਦੇ ਨਾਲ ਲੈ ਕੇ ਤਿੰਨ ਟੀਜੀਪੀਆਂ ਦੀਆਂ ਰਿਪੋਰਟਾਂ ਦੇ ਤਿੰਨ ਟੀਜੀਪੀ ਇੱਕ ਸ਼ਸ਼ੀ ਕੌਰ ਜੋ ਇੰਟੈਲੀਜੈਂਸ ਦੇ ਟੀਜੀਪੀ ਸੀ ਇੱਕ ਚਟੋ ਬਧਾਈ ਜੋ ਟੀਜੀਪੀ ਸੀ ਇੱਕ ਹਰਪ੍ਰੀਤ ਸਿੱਧੂ ਜੋ ਟੀਜੀਪੀ ਸੀ ਤਿੰਨਾਂ ਦੀਆਂ ਰਿਪੋਰਟਾਂ ਦੇ ਕਿ ਥੱਲੇ ਲੈਵਲ ਤੇ ਸਮਗਲੌਰ ਪੁਲਿਸ ਵਾਲੇ ਤੇ ਲੀਡਰ ਮਿਲੇ ਹੋਏ ਨੇ ਇੰਨਾ ਦਾ ਨੈਕਸਸ ਹੈ ਉਹ ਰਿਪੋਰਟ ਬਾਹਰ ਕਰ ਦਿਓ ਕਿਉਂ ਨਹੀਂ ਕੱਢਦੇ ਰਿਪੋਰਟ ਬਾਹਰ ਕਿਉਂਕਿ ਭੱਤੇ ਮਗਰ ਮੱਛ ਬਾਹਰ ਆ ਜਾਣਗੇ ਪਰ ਇਹ ਗੱਲਾਂ ਕਿਉਂ ਉੱਤੇ ਰਹਿੰਦੀਆਂ ਸਾਡੇ ਤੱਕ ਨਹੀਂ ਆਉਂਦੀਆਂ ਕਿਉਂਕਿ ਆਪਾਂ ਕੱਲ ਨਹੀਂ ਕਰਦੇ ਅਸੀਂ ਜਦੋਂ ਵੋਟ ਪਾਉਣੀ ਹੁੰਦੀ ਹੈ ਇਹ ਮੇਰਾ ਪਤੀਜਾ ਆ ਸਾਡੇ ਜਵਾਈ ਨੂੰ ਜਾਣਦਾ ਐਵੇਂ ਪੇਟੀ ਦੇ ਟੀਚਰੋ ਜੀ ਗੱਲ ਖਤਮ ਇੱਕ ਗੱਲ ਸੋਚੋ ਜੋ ਵੀ ਜਿਵੇਂ ਉਹ ਭੈਣ ਕਹਿ ਕੇ ਗਈ ਪਹਿਲਾਂ ਇੱਕ ਜੜ ਹੁੰਦੀ ਐ ਗੱਲ ਕਿਸੇ ਬਾਤ ਤੋਂ ਸ਼ੁਰੂ ਹੁੰਦੀ ਫੇਰ ਕਿਤੇ ਪਹੁੰਚਦੀ ਐ ਤੁਸੀਂ ਵੀ ਬੀਬੀਓ ਬੋਲਿਆ ਕਰੋ ਜਦੋਂ ਤੁਹਾਨੂੰ ਇਹ ਕਹਿ ਦੇ ਨਾ ਕਿ ਉਹ ਤਾਂ ਉੱਤੇ ਬਾਅਦ ਕਿਆ ਕਰੋ ਕਿਉਂ ਪਾਈਏ ਕੀ ਕੀਤਾ ਇਹਨੇ ਔਰ ਆ ਜਿਹੜਾ ਝੂਠ ਬੋਲੀ ਜਾਂਦੇ 1000 ਰੁਪਿਆ ਦੇਵਾਂਗੇ ਸਭ ਬਕਵਾਸ ਐ ਇਹ 1000 ਰੁਪਿਆ ਕਿਥੋਂ ਲੈ ਆਉਣਗੇ ਅੱਜ ਪੰਜਾਬ ਸਿਰ 4 ਲੱਖ ਕਰੋੜ ਦਾ ਕਰਜ਼ਾ ਹੈ 4 ਲੱਖ ਕਰੋੜ ਬਲਕੇ 4 ਲੱਖ ਕਰੋੜ 20000 ਦਾ ਕਰਜ਼ਾ ਹੈ ਕਿੱਥੋਂ ਲਿਆਉਣਗੇ ਇਹ ਪੈਸੇ 1 ਲੱਖ ਕਰੋੜ ਦੀ ਇਨਕਮ ਹੈ 18% ਤੇ ਵਿਆਜ ਤੇ ਇਹਨਾਂ ਨੂੰ ਪੈਸਾ ਮਿਲਿਆ ਜਿਹਦੇ ਨਾਲ ਇਹਨਾਂ ਨੇ ਤਨਖਾਹਾਂ ਦਿੱਤੀਆਂ ਕਿਵੇਂ ਦੇ ਦੇਣਗੇ ਔਸਾਰ ਰੁਪਿਆ ਇਹ ਝੂਠ ਅ 400 ਲੰਘ ਗਏ ਪਤਾ ਨਹੀਂ ਕਦੋਂ ਦੇਣਗੇ ਇਹਦੇ ਝੂਠਾ ਤੋਂ ਬਚਿਆ ਕਰੋ ਇਹਦੇ ਝੂਠ ਬੋਲੀ ਜਾਂਦੇ ਨਾ ਆ ਫਿਰ ਆ ਫਿਰ ਕਦੇ ਨਹੀਂ ਚਾਹੀਦਾ ਅਸੀਂ ਪਿਘਾਰੀਆਂ ਸਾਨੂੰ ਨੌਕਰੀਆਂ ਦਿਓ ਅਸੀਂ ਕੰਮ ਕਰੀਏ ਆਪੇ ਲੈ ਕੇ ਅਬ ਮੈਂ ਹੁਣੇ ਸੀ ਪਿੰਗਲਵਾੜੇ ਚ ਅਸਮਰੂਰ ਵਾਲਾ ਪਿੰਗਲਵਾੜਾ ਜਿਹੜਾ ਉੱਥੇ 25 ਸਾਲ ਹੋ ਗਏ ਸੀ ਉੱਥੇ ਕਾਟਣ ਸੀ ਉੱਥੋਂ ਹੀ ਇੱਧਰ ਆਇਆ ਉਹ ਬੀਬੀ ਇੰਦਰਜੀਤ ਕੌਰ ਜੀ ਨੇ ਆਹੀ ਗੱਲ ਬੋਲੀ ਅਤੇ ਮੇਰੇ ਕੋਲੇ ਆਇਆ ਕੋਈ ਨੀਟਰਾ ਦਾ ਜੀ ਅਸੀਂ ਆ ਮੁਕਤ ਕਰ ਰਹੇ ਹਾਂ ਉਹਦੇ ਅਸੀਂ ਪਿਘਾਰੀਆਂ ਕਿਤੇ ਅਮਰੀਕਾ ਸੁਣਿਆ ਤੁਸੀਂ ਆ ਚੀਜ਼ ਬੋਲਦੇ ਵੀ ਇਹ ਫਿਰ ਵੋਟ ਪਈ ਹੈ ਨਾ ਨੀਤੀ ਤੇ ਵੋਟ ਪੈਂਦੀ ਹੈ ਔਰ ਉਹ ਆਹੀ ਨੀਤੀ ਹੈ ਜਿਹਦੇ ਕਰਕੇ ਤੁਸੀਂ ਇਕੱਠੇ ਹੋਏ ਬੈਠੇ ਹੋ ਔਰ ਦਰਮੰਦ ਸਾਹਿਬ ਇੱਕ ਹੋਰ ਗੱਲ ਜੋ ਵੀ ਸਾਡੀਆਂ ਧੀਆ ਭੈਣਾਂ ਨੂੰ ਜਾਂ ਬੰਦਿਆਂ ਨੂੰ ਪ੍ਰੋਬਲਮ ਹੋ ਰਹੀ ਹੈ ਜੋ ਵੀ ਚਾਏ ਨਿਕਰਾਂ ਬਾਕੇ ਫਿਰਦੇ ਨੇ ਚਾਹੇ दारू ਪੀ ਕੇ ਕੋਈ ਹੁੱਲੜਵਾਜੀ ਕਰਦੇ ਨੇ ਚਾਹੇ ਕਿਤੇ ਕਿਸੇ ਨੂੰ ਛੇੜਦੇ ਨੇ ਪੈਨਡ ਵੱਲੋਂ ਲਿਖੇ ਲਿਓ ਜੇ ਖਾਣੇ ਦੇ ਵਿੱਚ ਐਸਐਸਪੀ ਨੂੰ ਦੇਖ ਕੇ ਆਓ ਜੀ ਹੋਰ ਸਾਨੂੰ ਭੇਜਿਓ ਜੀ ਤੇ ਜੇ ਨਹੀਂ ਕੁਝ ਕਰਨਗੇ ਤਾਂ ਬੰਦੇ ਦੇ ਪੁੱਤ ਬਣਾ ਦੇਾਂਗੇ ਇਹਨਾਂ ਨੂੰ ਇਹ ਨੌਕਰੀ ਕਰ ਰਹੇ ਨੇ ਛੋਟੇ ਲਈ ਇਹ ਸਾਡੇ ਲਈ ਨੌਕਰੀ ਕਰਦੇ ਨੇ ਕਿ ਮਾਲਕ ਨਹੀਂ ਕੇ ਸਾਡੇ ਲਾਰਡ ਆਫਟਰਿੰਨਾ ਦੀ ਜ਼ਿੰਮੇਵਾਰੀ ਹੈ ਜੇ ਸਾਡੀ ਧੀ ਭੈਣ ਕੋ ਬਾਹਰ ਨਹੀਂ ਦੀ ਕਸਰਦੀ ਤਾਂ ਫਿਰ ਇਹ ਨੌਕਰੀ ਕਦੇ ਆਸਤੇ ਕਰ ਰਹੇ ਨੇ ਕੋਈ ਚੀਜ਼ ਹੋਵੇ ਉਹਨੂੰ ਕੋਈ ਲੜਨ ਦੀ ਲੋੜ ਨਹੀਂ ਕਿਸੇ ਦੁੱਖ ਦੀ ਲੋੜ ਨਹੀਂ ਅੱਗੇ ਦੱਸਿਓ ਜੇ ਔਰ ਤੁਸੀਂ ਰਿਪੋਰਟ ਬਣਾਇਓ ਜੇ ਕੋਈ ਪ੍ਰੋਬਲਮ ਹੈ ਜੇ दारू ਪੀ ਕੇ ਕੋਈ ਹੁੱਲੜਵਾ ਜੀ ਹੁੰਦੀ ਆ ਕੋਈ ਚੀਜ਼ ਹੈ ਜੀ ਹੋਵੇ ਉਹ ਲਿਖ ਕੇ ਦਿਓ ਜੇ ਨਹੀਂ ਕਰਨਗੇ ਫਿਰ ਪੁੱਛਾਂਗੇ ਆਪਾਂ ਹਰ ਚੀਜ਼ ਲਿਖ ਕੇ ਚੱਲਣੀ ਹੈ ਭਾਈ ਜੀ ਹਰ ਚੀਜ਼ ਤਾਂ ਜੋ ਇਹਨਾਂ ਕੋਲੇ ਕੋਈ ਜਵਾਬ ਨਾ ਰਵੇ ਕਿ ਅਸੀਂ ਤਾਂ ਸਹੀ ਸੀ ਏ ਧੱਕਾ ਕਰ ਰਹੇ ਹਾਂ ਕਿਉਂਕਿ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸਾਡੇ ਬੰਦੇ ਵੀ ਬਾਹਰ ਨੇ ਅਸੀਂ ਉਸੇ ਹਿਸਾਬ ਨਾਲ ਚੱਲਣਾ ਪਰ ਇੱਕ ਗੱਲ ਹੋਰ ਵੀ ਹੈ ਕਿ ਸਾਡੇ ਬੰਦੇ ਇੰਨੇ ਨਹੀਂਗੇ ਕਿ ਡੈਮੋਗ੍ਰਾਫੀ ਬਦਲ ਚੇ 2011 ਦਾ ਸੈਂਸਸ ਹੈ ਬਾਹਰ ਲਿਆਂ ਦੀ ਗਿਣਤੀ 1 ਕਰੋੜ 40 ਲੱਖ ਹੋ ਗਈ ਪੰਜਾਬ ਚ 2011 ਚ ਤੇ ਹੁਣ ਤਾਂ ਦਾਤੋਵਾ ਕੀ ਹੋਣੀ ਹੈ ਕਿ ਅਸੀਂ ਬੋਲੇ ਤੁਸੀਂ ਬੋਲੇ ਫਿਰ ਨਹੀਂ ਹੋਣ ਬੋਲ ਲੇ ਕੋ ਮੇ ਤੁਹਾਡੇ ਸਿਰ ਤੇ ਭਾਈ ਆਹੀ ਗੱਲ ਮੈਂ ਸਾਰੇ ਆਉਣਾ ਚਾਹੇ ਉਹ ਫਰੀਦਕੋਟ ਮੁਖਤਜ਼ਰ ਹਬੂਬੇ ਕਿਤੇ ਵੀ ਹੋਣ ਕਿ ਇਸ ਤੋਂ ਪਹਿਲਾਂ ਆ ਸਥਿਤੀ ਹੋ ਜਾ ਤੁਸੀਂ ਬੋਲ ਲਓ ਅਸੀਂ ਨਹੀਂ ਆਦੇ ਬਾਹਰ ਆ ਰਹੇ ਹੋ ਔਰ ਜੀ ਸੱਦ ਕੇ ਆਉਣ ਪਰ ਇੱਥੇ ਯਾਰ ਸਾਡੇ ਤਰੀਕੇ ਨਾਲ ਸਿਸਟਮ ਚੱਲਦਾ ਹੈ ਸਾਡੀ ਰਵਾਇਤ ਹੈ ਸਾਡਾ ਇੱਕ ਤਰੀਕਾ ਕਲਚਰ ਹੈ ਸਾਡਾ ਉਹਨੂੰ ਤਾਂ ਨਾ ਤੋੜੋ ਤੁਸੀਂ ਸਾਰੇ ਆਣਿਓ ਦੇ ਹੀ ਦੋਸਤਾਂ ਦੇ ਵਿੱਚ ਭਲਾਨੀ ਕੋ ਭਲਾਨਾ ਸੂਬਾ ਮੈਂ ਕੋ ਦੀ ਤੇ ਪੰਜਾਬ ਦੀ ਮਾਇਕ ਨੂੰ ਖਤਮ ਕਰਨਾ ਪਰ ਉਹਦੀ ਜ਼ਿੰਮੇਵਾਰੀ ਕਿਹਦੇ ਉੱਤੇ ਆ ਆਪਣੇ ਤੇ ਆਪਾਂ ਉਸ ਜ਼ਿੰਮੇਵਾਰੀ ਨੂੰ ਸਮਝ ਕੇ ਪਹਿਲਾ ਔਰ ਸਾਰੇ ਤਰੀਕੇ ਇਸਤੇਮਾਲ ਕਰਾਂਗੇ ਕੋਈ ਛੋਟੀ ਕਰ ਲੋ ਤੁਹਾਨੂੰ ਭੈਣ ਜੀ ਕਿਤੇ ਵੀ ਲੱਗੇ ਕਿ ਆ ਗਲਤ ਤਰੀਕੇ ਨਾਲ ਕਿਸੇ ਨੇ ਕੀਤਾ ਹੈ ਅੱਗੇ ਦੱਸੋ ਰਿਪੋਰਟ ਕਰੋ ਔਰ ਫਿਰ ਦੇਖਾਂਗੇ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਇਹਨਾਂ ਨੂੰ ਹੀ ਪੁੱਛਾਂਗੇ ਆਪਾਂ ਕਿ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ ਫਿਰਦੇ ਨੇ ਨਾ ਇਹਨਾਂ ਨੂੰ ਕਹੋ ਹੁਣ ਦਿਓ ਜੇ ਧਮਕੀ ਆਖੋ ਪਿੰਡ ਦੇ ਸਰਪੰਚ ਦੀ ਤਾਕਤ ਇੱਕ ਕਾਸਟਲ ਆਫਿਸਰ ਜਿੰਨੀ ਹੁੰਦੀ ਹੈ ਤੁਸੀਂ ਕਹੋ ਕਰੋ ਜੋ ਕਰਨਾ ਇੱਕ ਸਰਪੰਚ ਦੀ ਤਾਕਤ ਮੈਂ ਤੁਹਾਨੂੰ ਦੱਸ ਦਿਆਂ ਇੱਕ ਵਾਰੀ ਇਹ ਤਾਂ ਪੰਚਾਇਤ ਸੈਕਟਰੀ ਉਹ ਜਿਹੜਾ ਇਖਤਾਰ ਸਰਪੰਚ ਨੂੰ ਦਾ ਪੰਚ ਨੇ ਸਰਪੰਚ ਦੀ ਤਾਕਤ ਕਸਟਡ ਅਫਸਰ ਜਿੰਨੀ ਹੈ ਡੀਐਸਪੀ ਤੋਂ ਉਪਰੀ ਪਾਵਰ ਹੈ ਕਿ ਤੁਸੀਂ ਚੁਣੇ ਹੋਏ ਹੋ ਮਜਾਲ ਨਹੀਂ ਤੁਹਾਡੇ ਸਾਹਮਣੇ ਕੋਈ ਗਲਤ ਕਰ ਗਿਆ ਅਸੀਂ ਸਹੀ ਹੋਣੇ ਚਾਹੀਦੇ ਅਸੀਂ ਆਪ ਦੀ ਕੋਈ ਗੱਲ ਸਹੀ ਹੋਵੇ ਕਾਨੂੰਨੀ ਤੌਰ ਤੇ ਔਰ ਅਸੀਂ ਜੇ ਗੱਟ ਦੀ ਬਹਿਨ ਮਾਰ ਨਹੀਂ ਜਾ ਸਕਦੀ ਤਾਂ ਗਲਤ ਕੌਣ ਹੈ ਅਸੀਂ ਨਹੀਂ ਉਹ ਗਲਤ ਨੇ ਬੰਦੇ ਦੇ ਪੁੱਤ ਵੜ ਕੇ ਰਹੇ ਵਿੱਚ ਸਾਡੇ ਬੰਦੇ ਬਾੜ ਰਹਿੰਦੇ ਨੇ ਐ ਬੰਦੇ ਬਣ ਕੇ ਰਹਿੰਦੇ ਨੇ ਕਿ ਨਹੀਂ ਰਹਿੰਦੇ ਆ ਤੋਬ ਬਰਦਾ ਦਿੰਦੇ ਨੇ ਤਾਂ ਫਿਰ ਅਸੀਂ ਨਾ ਬਣਾਈਏ ਸੁਣ ਬਾੜੀ ਗੱਲ ਦੇ ਵਿੱਚ ਕੋਈ ਪ੍ਰੋਬਲਮ ਦੂਸਰੀ ਗੱਲ ਕਿ ਅਸੀਂ ਇਹਦੇ ਲਈ ਕਾਨੂੰਨ ਬਣਾਉਣਾ ਹੈ ਐਸ ਵਕਤ ਅਸੈਂਬਲੀ 'ਚ ਕਾਨੂੰਨ ਨਹੀਂ گا۔ ਉਹ ਕਾਨੂੰਨ ਆਪਾਂ ਲਿਖ ਕੇ ਬੈਠੇ ਆ ਉਹ ਬਣਵਾਵਾਂਗੇ ਪਰ ਉਹ ਬਣਾਇਆ ਇਹ ਨਹੀਂ ਜਾਣਾ ਕਿ ਆਪਾਂ 2-4 ਇਕੱਠੇ ਹੋ ਜਾਈਏ ਸਾਰੇ ਪੰਜਾਬ ਦੀ ਆਵਾਜ਼ ਉਠਾਉਣੀ ਪੈਣੀ ਹੈ ਔਰ 13 ਪ੍ਰਾਇਜ਼ ਨੂੰ ਦੰਦਰਵਾ ਸਾਹਿਬ ਲੋਕਾਂ ਦਾ ਫਤਵਾ ਲੈ ਕੇ ਇਹਨਾਂ ਨੂੰ ਕਹਾਂਗੇ ਮੰਨੋ ਨਹੀਂ ਤਾਂ ਜਾਓ ਔਰ ਜਿਹੜੇ ਵੀ ਨਵੇਂ ਆ ਇਸ ਸ਼ਰਤ ਤੇ ਆਓ ਜਦੋਂ ਵੀ ਕੋਈ ਐਮਐਲਏ ਥੋੜੇ ਆਵੇ ਕੋਈ ਵੀ ਉਹਨਾਂ ਦਾ ਦਰਸਾ ਮੰਨੇਗਾ ਕਿ ਨਹੀਂ ਆਹ ਕਾਨੂੰਨ ਦੇ ਵਿੱਚ ਛਾਅ ਕਹਿੰਗਾ ਕਿ ਨਹੀਂ ਜੇ ਨਹੀਂ ਕਰੇਗਾ ਤਾਂ ਜਾ ਜੇ ਕਹੇਗਾ ਤੇ ਜੇ ਲਿਖ ਕੇ ਦੇ ਸਾਨੂੰ ਕਿਤੇ ਬੋਲਿਓ ਅਸੈਂਬਲੀ ਦੇ ਵਿੱਚ ਕਿੰਨੇ ਆੜੀ ਅਸੀਂ ਗੱਲ ਕੀਤੀ ਅਸੈਂਬਲੀ ਵਿੱਚ ਗੱਲ ਕਰੋ ਪਾਣੀ ਦੀ ਗੱਲ ਕਰੋ ਡੈਮੋਗ੍ਰਾਫੀ ਦੀ ਗੱਲ ਕਰੋ ਨੌਕਰੀਆਂ ਦੀ ਗੱਲ ਕਰੋ ਨਸ਼ੇ ਦੀ ਗੱਲ ਕਰੋ ਤੇ ਗੁੱਗੇ ਹੋ ਜਾਂਦੇ ਨੇ ਫਿਰ ਆnde ਕੀ ਨੇ ਜਬ 10 ਕਰੋੜ ਨਤੀਆ ਸੀ ਉਹ ਮਾਰੇ ਦੇ ਪੈਸੇ ਬਣਾ ਲਿਆ ਅਖੱਡਾਂ ਨੇ ਇਤਰਾ ਨੰਦਪੁਰ ਸੌ ਲੱਚੇ ਗਏ ਸੀ ਰੋਪੜਾ ਨਾਲ ਉਥੋਂ ਵਾਲੇ ਬੰਦਿਆਂ ਨੂੰ ਮੈਂ ਪੁੱਛਿਆ ਮੈਂ ਕਿਾ ਬਦਲਾਵ ਹੋ ਗਿਆ ਅਜਿਹੀ ਗੱਲ ਹੋ ਗਿਆ ਮੈਂ ਕੀਨੀ ਹੋ ਗਿਆ ਅਦੇ ਖੱਡਾਂ ਵੀ ਉਹੀ ਨੇ ਟਰੱਕ ਵੀ ਉਹੀ ਨੇ ਟਿੱਪਰ ਜਿੰਦੇ ਜੀ ਨੂੰ ਡਰਾਈਵਰ ਵੀ ਉਹੀ ਨੇ ਉੱਤੇ ਜਿਹਨੂੰ ਪੈਸਾ ਜਾਂਦਾ ਉਹ ਪਤਾ ਲ ਗਿਆ ਆ ਬਦਲਾ ਹੋਇਆ ਇਹ ਬਦਲ ਕਿਉਂ ਰਿਹਾ ਕਿਉਂਕਿ 19 ਕਦਰ ਇਨਕਲਾਬ ਲਿਆਵਾਂਗੇ ਆਪਾਂ ਮੰਨ ਲਿਆ ਜਿਹੜਾ ਵੀ ਕਵੇ ਇਨਕਲਾਬ ਹੋਊਗਾ ਜਾਂ ਕਵੇ ਗਰੀਬੀ ਹਟਾਊਗਾ ਸਮਝੋ ਸਭ ਤੋਂ ਵੱਡਾ ਸਿਰੇ ਦਾ ਝੂਠਾ ਉਹ ਉਹ ਨੂੰ ਕਹ ਤਸਕੀ ਨਹੀਂ ਹੋਊਗਾ ਲਿਖ ਕੇ ਦੱਸ